ਦਿੱਲੀ ਦੇ ਵਿੱਚ ਇੱਕ ਬੀਜੇਪੀ ਪਾਰਟੀ ਦੀ ਤੇ ਮੋਦੀ ਸਾਹਿਬ ਦੀ ਇਤਿਹਾਸਕ ਜਿੱਤ ਹੋਈ ਆ, ਭੰਗੜੇ ਪੈ ਰਹੇ ਪੂਰੇ ਪੰਜਾਬ ਦੇ, ਇੰਡੀਆ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਨਾਂ, ਤੁਹਾਡਾ ਕੀ ਟੈਨਸ਼ਨ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਰਣਜੀਤ ਪਵਾਰ, ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ। ਪੂਰੇ ਦੇਸ਼ ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਨਾਂ ਹੈ, ਉਹ ਗੂੰਜ ਰਿਹਾ ਹੈ, ਕਿਉਂਕਿ ਜਿਹੜੀ ਸੱਚਾਈ ਹੈ, ਗੂੰਜਦੀ ਹੈ। ਜਿਹੜੀ ਜਿੱਤ ਹੈ, ਦਿੱਲੀ ਦੀ ਜਿੱਤ ਹੈ, ਉਹ ਸੱਚ ਦੀ ਜਿੱਤ ਹੈ। ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਦੋਂ ਰਾਜਨੀਤੀ ਦੇ ਵਿੱਚ ਜਦੋਂ ਤੋਂ ਪੈਰ ਰੱਖਿਆ, ਉਹਨਾਂ ਦਾ ਇੱਕੋ ਇੱਕ ਸੁਪਨਾ ਸੀ ਕਿ ਮੈਂ ਆਪਣੇ ਭਾਰਤ ਦੀ, ਭਾਰਤ ਮਾਤਾ ਦੀ ਸੇਵਾ ਕਰਨੀ ਹੈ। ਔਰ ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਜੀ ਆ, ਉਹ ਜ਼ਿਆਦਾਤਰ ਸਾਨੂੰ ਜਿਹੜੇ ਧਾਰਮਿਕ ਜਿਹੜੇ ਸਮਾਗਮਾਂ ਦੇ ਵਿੱਚ, ਧਾਰਮਿਕ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਨਜ਼ਰ ਆਉਣਗੇ, ਔਰ ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਇੱਕ ਜਿਹੜਾ ਉਹਨਾਂ ਦਾ ਜਿਹੜਾ ਟੀਚਾ ਹੈ ਕਿ ਮੈਂ ਆਪਣੇ ਭਾਰਤ ਨੂੰ ਨੰਬਰ 1 ਤੇ ਕਿੱਦਾਂ ਲੈ ਕੇ ਆਉਣਾ, ਔਰ ਆਪਣੀ ਭਾਰਤ ਮਾਤਾ ਦੀ ਜਿਹੜਾ ਉਹਨਾਂ ਦਾ ਜੀਵਨ ਹੈ, ਉਹਨੂੰ ਪੂਰੀ ਸਮਰਪਿਤ ਭਾਵਨਾ ਦੇ ਨਾਲ ਕਿੱਦਾਂ ਲਾਉਣਾ। ਉਸ ਹੀ ਤਹਿਤ ਆਪ ਸਭ ਨੂੰ ਪਤਾ ਹੀ ਹੈ ਕਿ ਅਸੀਂ 20 ਤੋਂ 21 ਜਿਹੜੇ ਦੇਸ਼ ਦੇ ਸੂਬੇ ਨੇ, ਉਹਨਾਂ ਦੇ ਵਿੱਚ ਸਾਡੀ ਗਵਰਨਮੈਂਟ ਹੈ, ਔਰ ਦਿੱਲੀ ਦੇ ਵਿੱਚ ਜਿਹੜੀ ਸਾਡੀ ਜਿੱਤ ਹੈ, ਉਹ ਬੜੀ ਇਤਿਹਾਸਕ ਜਿੱਤ ਹੋਈ ਹੈ। ਔਰ ਇਹ ਜਿਹੜੀ ਸੱਚਾਈ ਦੀ ਜਿੱਤ ਹੋਈ ਹੈ, ਕੇਜਰੀਵਾਲ ਦੇ ਜਿਹੜੀ ਝੂਠ ਦੀ ਉਹ ਹਾਰ ਹੋਈ ਹੈ। ਕੇਜਰੀਵਾਲ ਨੇ ਜਿਹੜੀ ਰਾਜਨੀਤੀ ਹੈ, ਉਹ ਝੂਠ ਤੋਂ ਸ਼ੁਰੂ ਕੀਤੀ ਸੀ। ਸਭ ਤੋਂ ਪਹਿਲਾਂ ਕੇਜਰੀਵਾਲ ਨੇ ਆਪਣੇ ਗੁਰੂ ਨੂੰ ਨਕਾਰਿਆ, ਅੰਨਾ ਹਜ਼ਾਰੇ ਨੂੰ। ਉਹਨਾਂ ਨੂੰ ਆਪਣਾ ਗੁਰੂ ਮੰਨਦਾ ਸੀ, ਪਰ ਉਹਨਾਂ ਨੇ ਜਦੋਂ ਹੀ ਰਾਜਨੀਤੀ 'ਚ ਉਹਦੀ ਥੋੜ੍ਹੀ ਜਿਹੀ ਬੜ੍ਹਤ ਹੋਈ, ਤਾਂ ਉਹਨਾਂ ਨੇ ਆਪਣੇ ਗੁਰੂ ਨੂੰ ਠੋਕਰ ਮਾਰੀ, ਆਪਣੇ ਨਾਲ ਦਿਆਂ ਨੂੰ ਮਾਰੀ, ਜਿਹੜੇ ਉਹਨਾਂ ਦੇ ਨਾਲ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਤੁਰੀਆਂ ਸੀ, ਉਹਨਾਂ ਨੂੰ ਵੀ ਉਹਨਾਂ ਨੇ ਆਪਣੇ ਘਰ ਬੁਲਾ ਕੇ ਕੁਟਵਾਇਆ, ਆਪ ਸਭ ਦੇ ਸਾਹਮਣੇ ਹੈ। ਔਰ ਇੰਨਾ ਜ਼ਿਆਦਾ ਕੇਜਰੀਵਾਲ ਦੇ ਸਿਰ ਤੇ ਹੰਕਾਰ ਚੜ੍ਹ ਗਿਆ ਕਿ ਜਿਹੜੀ ਉਹਨਾਂ ਦਾ ਸ਼ੀਸ਼ ਮਹਿਲ ਹੈ, ਉਹਦੀ ਜਿਹੜੀ ਟਾਇਲਟ ਹੈ, ਉਹਨੂੰ ਵੀ ਉਹਨਾਂ ਨੇ ਜਿਹੜਾ ਸੋਨੇ ਦੇ ਵਿੱਚ ਮੜ੍ਹਾ ਕੇ ਰੱਖਿਆ ਸੀ ਤੇ ਲੋਕਾਂ ਦੇ ਮੂਹਰੇ ਢਵੰਜ ਸੀ ਕਿ ਮੈਂ ਇੱਕ ਆਮ ਆਦਮੀ ਹਾਂ। ਔਰ ਜਿਹੜੇ ਲੋਕ ਨੇ, ਇਹ ਬੜੇ ਬੁੱਧੀਮਾਨ ਨੇ, ਇਹ ਜ਼ਿਆਦਾ ਦੇਰ ਗੱਲਾਂ 'ਚ ਨਹੀਂ ਆਉਂਦੇ। ਲੋਕਾਂ ਨੇ ਇਦਾਂ ਦਾ ਪਟਕਾ ਕੇ ਮਾਰਿਆ। ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਾ ਕਿ ਜਿੰਨਾ ਇਹਨਾਂ ਨੇ ਘੁਟਾਲਾ ਕੀਤਾ, ਸ਼ਰਾਬ ਦਾ ਘੁਟਾਲਾ, ਜਲ ਦਾ ਘੁਟਾਲਾ, ਸ਼ੀਸ਼ ਮਹਿਲ ਬਣਾਇਆ, ਆਪਣੇ ਸਾਰਾ ਭਰ ਲਿਆ। ਔਰ ਇਹ ਜਿਹੜਾ ਝੂਠ ਹੈ, ਝੂਠ ਦੀ ਰਾਜਨੀਤੀ ਹੈ, ਇਹ ਲੋਕ ਇਹਨੂੰ ਇਸ ਤਰ੍ਹਾਂ ਖਤਮ ਕਰਨਗੇ ਕਿ ਇਤਿਹਾਸ ਦੇ ਵਿੱਚ ਕਦੀ ਵੀ ਇਹ ਪਤਾ ਨਹੀਂ ਲੱਗੇਗਾ ਕਿ ਆਮ ਆਦਮੀ ਪਾਰਟੀ ਵੀ ਹੁੰਦੀ ਸੀ। ਸੋ ਇਹ ਜਿਹੜੀ ਜਿੱਤ ਹੈ, ਇਹ ਲੋਕਤੰਤਰ ਦੀ ਜਿੱਤ ਹੈ, ਮਾਨਯੋਗ ਪ੍ਰਧਾਨ ਮੰਤਰੀ ਜੀ ਦੀ ਸੱਚੀ ਸੋਚ ਦੀ ਜਿੱਤ ਹੈ। ਔਰ ਹੁਣ ਮੈਂ ਆਪ ਜੀ ਨੂੰ ਵਿਸ਼ਵਾਸ ਦਿਲਾਉਂਦਾ ਕਿ ਦਿੱਲੀ ਜਿਹੜੀ ਹੈ, ਦਿੱਲੀ ਦੁਨੀਆ ਦੀ ਸਭ ਤੋਂ ਇੱਕ ਨੰਬਰ ਦੀ ਜਿਹੜੀ ਰਾਜਧਾਨੀ ਬਣੇਗੀ ਔਰ ਦੇਖਣ ਦੇ ਯੋਗ ਹੋਏਗੀ। ਮੈਂ ਦਿੱਲੀ, ਪੂਰੇ ਭਾਰਤ ਨੂੰ ਹੀ ਦਿੱਲੀ ਦੀ ਜਿਹੜੀ ਜਿੱਤ ਦੀ ਉਹ ਵਧਾਈ ਦਿੰਦਾ ਹਾਂ। ਸਾਰੇ ਹੀ ਵਰਕਰ, ਸਮਰਥਕ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।